ਹੈਲੋ ਗਾਇਸ, ਕੱਲ੍ਹ ਮੇਰਾ ਸਕੂਲ ਆ ਟੈਸਟ, ਆਪਾਂ ਕਰਨ ਲੱਗੇ ਕੰਮ ਆਵੇ ਟਾਟਾ ਪਿਆ। ਇਹ ਯਾਰ ਮੈਂ ਤਾਰਾ ਵੇਖ ਕੇ ਨਾ, ਮੈਂ ਨੂੰ ਟੈਸਟ ਦਊਂਗਾ, ਸੰਡੇ ਸੰਡੇ ਨੰਬਰ ਲੈ ਕੇ ਆਊਂ, ਮੈਂ ਦੋ ਵੀ ਦੀ ਲੈ ਕੇ ਆਊਂਗਾ ਮੈਡਲ, ਕੱਲ੍ਹ ਮੈਡਲ ਲੈ ਕੇ ਆਵਾਂਗੇ। ਔਰ ਤਾਵਾਂ ਬਾਅਦ ਨੂੰ ਦੂਜੀ ਨਹਿਮ ਲੱਗ ਜੂਗੀ। ਚਲੋ ਫਿਰ ਆਪਾਂ ਟੈਸਟ ਦਾ ਤੇ ਬਾਅਦ ਚ ਮਿਲਦੇ ਤੇਰੇ ਉੱਤੇ। ਅੱਜ ਕੱਲ੍ਹ ਅਸੀਂ ਵਿਆਹ ਤੇ ਗਏ ਸੀ। ਅੱਜ ਦਾ ਟੋਟਾ ਵਾ। ਵੇਖੋ ਕੀ ਬਾਤ ਆਉਂਦਾ ਨਹੀਂ ਆ ਟੈਸਟ। ਆ ਹੁਣ ਥੱਲੇ ਜਾ ਕੇ ਪਤਾ ਲੱਗੂ ਹੁਣ। ਹੁਣ ਟੈਸਟ ਠੀਕ ਆਉਂਦਾ ਤੇ ਨਹੀਂ। ਹੁਣ ਤੁਹਾਨੂੰ ਮਿਲਦੇ ਆ ਤੇ ਥੱਲੇ ਤੇ ਛੁੱਟੀ ਟਾਈਮ। ਬਾਏ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਪਾਪਾ ਜੀ, ਮੇਰਾ ਹੋਮਵਰਕ ਵੇਖੋ।
ਹੋਮਵਰਕ ਵਧੀਆ ਕੀਤਾ ਹੈਂ? ਵੱਜੇ ਤਾਂ ਨਹੀਂ ਅੱਜ? ਤੇ ਤੂੰ ਤੇ ਨਾ ਵੱਜਣੀਆਂ।
ਨਾ।
ਨਹੀਂ ਵੱਜੀਆਂ? ਪੱਕਾ? ਵਧੀਆ ਕੀਤਾ? ਕਿੰਨੇ ਨੰਬਰ ਆਏ ਆ?
ਵਧੀਆ।
1 2 ਕਰਤਾ ਹੈ?
ਹਾਂ।
1 2 ਦਾ ਟੈਸਟ ਦੇਤਾ ਹੈ?
ਹਾਂ।
ਦੇਤਾ ਹੈ?
ਹਾਂ।
ਫਿਰ ਬਚ ਗਿਆ ਛਿੱਤਰਾਂ ਤੋਂ?
ਹਾਂਜੀ।
ਹੈਂ?
ਹਾਂਜੀ।
ਐਨੂੰ ਕਿ ਦੱਸ, ਬਚ ਗਿਆ ਛਿੱਤਰਾਂ ਤੋਂ ਫਿਰ?
ਹਾਂਜੀ।
ਮੈਡਮ ਨੇ ਪਿਆਰ ਕੀਤਾ ਫਿਰ?
ਹਾਂਜੀ। ਅੱਜ ਦਾ ਟੈਸਟ ਮੇਰਾ ਬਹੁਤ ਵਧੀਆ ਆਇਆ, ਵੇਖ ਲਓ। ਨਲੀ ਤੇਰੀ ਨੰਬਰ ਬੜੇ ਵਧੀਆ ਆਏ। ਤੇਰੇ ਵੇਖ ਲਿਆ ਤੇ ਮੇਰਾ ਕੰਮ ਬਹੁਤ ਵਧੀਆ ਆਇਆ ਵਾ। ਸਾਰੇ ਜਾਣੇ ਏਦਾਂ ਭਾਈ ਕਰਿਆ ਕਰੋ। Okay, bye, Tata. ਹਾਏ, ਕੱਲ੍ਹ ਮਿਲਾਂਗੇ ਹੁਣ। ਬਾਏ।